ਮੈਂ ਅੱਜ ਉਹਨਾਂ ਕੁੱਤਿਆਂ ਦੀ ਗੱਲ ਕਰਨ ਲੱਗਿਆ ਜਿਨ੍ਹਾਂ ਦੀ ਗੱਲ ਕੀ ਹੈ ਘਾਤਕ ਫਿਲਮ ਦੇ ਵਿੱਚ ਕੀ ਹੈ ਸੰਨੀ ਦਿਓਲ ਨੇ ਕੀਤੀ ਤੇ ਡੈਨੀ ਨੂੰ ਕਿਹਾ ਸੀ, ਕਹਿੰਦਾ ਤੂੰ ਚਾਹਣਾ ਕਿ ਮੈਂ ਤੇਰਾ ਪਾਲਤੂ ਕੁੱਤਾ ਬਣ ਕੇ ਰਹਾਂ, ਤੂੰ ਜਿਹਨੂੰ ਕਹੇ ਮੈਂ ਉਹਨੂੰ ਭੌਂਕਾਂ, ਤੂੰ ਜਿਹਨੂੰ ਕਹੇ ਮੈਂ ਉਹਨੂੰ ਵੱਢਾਂ। ਉਹ ਕੁੱਤਿਆਂ ਦੀ ਗੱਲ ਕਰਦਾ ਵੀ ਉਹ ਕੁੱਤੇ ਕੀ ਆ, ਉਹ ਦਲਜੀਤ ਨੂੰ ਤਾਂ ਵੱਢ ਵੀ ਰਹੇ ਸੀ, ਭੌਂਕ ਵੀ ਰਹੇ ਸੀ, ਪਰ ਆ ਕੀ ਅਮਿਤ ਸ਼ਾਹ ਦੇ ਮੁੰਡੇ ਜੈ ਸ਼ਾਹ ਨੂੰ ਕੀ ਆ ਨਾ ਭੌਂਕਦੇ ਆ ਨਾ ਵੱਢਦੇ ਆ, ਕਿਉਂ ਭਾਈ? ਸਵਾਲ ਅੱਜ ਕਰਨਾ ਬਣਦਾ ਕਿ ਨਹੀਂ ਬਣਦਾ? ਦਲਜੀਤ ਨੂੰ ਦੇਸ਼ ਭਗਤੀ ਸਿਖਾਉਣ ਵਾਲੇ ਜਿਹੜੇ ਕਤੀੜ ਸੀਗੇ, ਮੈਂ ਕਹਿਣਾ ਉਹਨਾਂ ਦਾ ਮੈਂ ਨਾਂ ਨਹੀਂ ਲੈਂਦਾ, ਉਹਨਾਂ ਤੁਸੀਂ ਕਮੈਂਟ ਬਾਕਸ 'ਚ ਦੱਸ ਦਿਓ, ਉਹ ਦੇਸ਼ ਭਗਤੀ ਸਿਖਾਉਂਦੇ ਸੀ, ਕੁਛ ਤਾਂ ਕੀ ਆ ਸਾਡੇ ਹੀ ਸੀ, ਹੁਣ ਉਹਨਾਂ ਦੀ ਦੇਸ਼ ਭਗਤੀ ਕਿੱਥੇ ਗਈ? ਤੇ ਸਭ ਤੋਂ ਵੱਧ ਭੌਂਕਣ ਵਾਲਾ ਕੁੱਤਾ ਅਰਨਬ ਗੋਸਵਾਮੀ ਦੇਖ ਲਿਓ, ਇਹ ਸਵਾਲ ਕਿਹਨੂੰ ਕਰ ਰਿਹਾ? ਸਚਿਨ ਨੂੰ ਸਵਾਲ ਕਰ ਰਿਹਾ ਜੀ, ਨਾਲੇ ਕੀ ਆ ਦਰਾਵੜ ਨੂੰ ਕਰ ਰਿਹਾ, ਗਾਂਗਲੀ ਨੂੰ ਕਰ ਰਿਹਾ ਵੀ ਕਹਿੰਦਾ ਤੁਸੀਂ ਸਾਰੀ ਉਮਰ ਕ੍ਰਿਕਟ ਦੀ ਕਮਾਈ ਖਾਧੀ ਆ, ਤੁਸੀਂ ਕਿਉਂ ਨਹੀਂ BCCI ਨੂੰ ਕਹਿੰਦੇ, ਤੇਰੇ ਫੁੱਫੜ ਨੂੰ ਤੂੰ ਕਹਿ ਲਾ। ਰੌਲਾ ਕੀ ਆ ਵੀ BCCI ਦਾ ਚੇਅਰਮੈਨ ਕੌਣ ਆ? ਇਸੇ ਕੁੱਤੇ ਦਾ ਮਾਲਕ ਆ ਜਿਹਦੀ ਮੈਂ ਗੱਲ ਕਰਦਾ, ਜੈ ਸ਼ਾਹ ਦੀ। ਅਗਲਾ ਕੀ ਆ, ਹੋਮ ਮਿਨਿਸਟਰ ਦਾ ਮੁੰਡਾ। ਹੁਣ ਤਿੰਨ ਬੰਦੇ ਭਾਰਤ ਪਾਕਿਸਤਾਨ ਦਾ ਮੈਚ ਰੋਕ ਸਕਦੇ ਸੀ, ਇੱਕ ਤਾਂ ਕੀ ਆ ਮੋਦੀ ਸਾਹਿਬ ਰੋਕ ਸਕਦੇ ਸੀ, ਇੱਕ ਅਮਿਤ ਸ਼ਾਹ ਰੋਕ ਸਕਦਾ ਸੀ ਤੇ ਤੀਜਾ ਅਮਿਤ ਸ਼ਾਹ ਦਾ ਨੈਪੋ ਕਿੱਡ ਆ ਜਿਹੜਾ, ਕਿਹੜਾ ਜੈ ਸ਼ਾਹ, ਜਿਹਨੂੰ ਕ੍ਰਿਕਟ ਦਾ ਬੈਟ ਵੀ ਨਹੀਂ ਫੜਨਾ ਆਉਂਦਾ। ਕਹਿੰਦੇ ਅਹਿਮਦਾਬਾਦ ਦੇ ਵਿੱਚ ਕ੍ਰਿਕਟ ਦੇ ਸਟੇਡੀਅਮ ਦਾ ਉਦਘਾਟਨ ਕਰਨਾ ਸੀ, ਪੁਰਾਣੇ ਜਿਹੜੇ ਕ੍ਰਿਕਟ ਪਲੇਅਰ ਸੀ, ਜਿਹੜੇ ਮੈਂ ਕਿ ਅਫੀਸ਼ੀਅਲ ਸੀਗੇ, ਉਹਨਾਂ ਦੇ ਵਿਚਾਲੇ ਇੱਕ ਫਰੈਂਡਲੀ ਮੈਚ ਰੱਖਿਆ ਸੀ, ਜਿਹੜਾ ਕਹਿੰਦਾ ਮੈਂ ਖੇਡੂੰਗਾ ਤੇ ਬੈਟ ਫੜਨਾ ਸਿੱਖਣ ਵਾਸਤੇ 7 ਦਿਨ ਉੱਥੇ ਸਾਬਕਾ ਇੱਕ ਕ੍ਰਿਕਟਰ ਜਿਹੜਾ ਸੀਗਾ ਸਾਡਾ ਬੈਟਸਮੈਨ ਕਮ ਕੀਪਰ ਸੀਗਾ, ਉਸ ਬੰਦੇ ਤੋਂ 7 ਦਿਨ ਬੈਟ ਫੜਨੀ ਸਿੱਖੀ ਗਿਆ। ਉਹ ਬੰਦਾ ਸਾਡਾ BCCI ਦਾ ਵੀ ਪ੍ਰਧਾਨ ਆ ਤੇ ਵੱਡੀ ਗੱਲ ICC ਦਾ ਵੀ ਕੀ ਆ ਉਹੀ ਬੰਦਾ ਹੈਡ ਕਰਦਾ, ਜਿਹਨੇ ਸਾਰੇ ਫੈਸਲੇ ਲੈਣੇ ਆ। ਅਨੁਰਾਗ ਠਾਕੁਰ ਜਿਹੜਾ ਕੀ ਆ ਹੋਰ ਇੱਕ ਨੈਪੋ ਕਿੱਡ ਆ, ਉਹ ਕਹਿੰਦਾ ਕੀ ਆ, ਕਹਿੰਦਾ ਜੀ ਵੱਡੇ ਟੂਰਨਾਮੈਂਟ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਹੁੰਦੇ ਉਹਨਾਂ 'ਚ ਮਜਬੂਰੀ ਬਣ ਜਾਂਦੀ ਆ ਖੇਡਣਾ। ਓਏ ਅਗਲਿਆਂ ਨੇ ਤੁਹਾਡੇ ਕੀ ਏਸ਼ੀਆ ਕੱਪ ਖੇਡਣ ਤੋਂ ਹੁਣੇ ਤਾਜ਼ਾ ਤਾਜ਼ਾ ਜਵਾਬ ਪਾਕਿਸਤਾਨ ਨੇ ਦਿੱਤਾ ਕਿ ਨਹੀਂ ਦਿੱਤਾ? ਦੂਜੀ ਗੱਲ, ਇਸ ਏਸ਼ੀਆ ਕੱਪ ਦੀ ਜਿਹੜੀ ਕੀ ਆ ਸਾਰੀ ਆਮਦਨ ਇਕੱਠੀ ਹੋਣੀ, ਉਹ ਦਿੱਤੀ ਕਿਹਨਾਂ ਨੂੰ ਜਾਣੀ ਆ? ਭਾਰਤ ਤੋਂ ਬਿਨਾਂ ਬਾਕੀ ਸਾਰੇ ਮੁਲਕਾਂ ਦੇ ਵਿੱਚ ਵੰਡੀ ਜਾਣੀ ਆ, ਕਿਉਂਕਿ ਉਹਨਾਂ ਦੇ ਕ੍ਰਿਕਟ ਬੋਰਡ ਕੀ ਆ ਪਹਿਲੀ ਡਿਫਾਲਟਰ ਹੋਏ ਵੇ ਆ। ਬੀਜੇਪੀ ਦੇ ਪਾਲਤੂ ਜਿਹੜੇ ਕੁੱਤੇ ਹੈਗੇ ਆ, ਇਹ ਬੋਲੇ ਕਿਉਂ ਨਹੀਂ ਭਾਈ ਉਹ ਪੈਸਾ ਵੀ ਆਤੰਕਵਾਦ ਵਾਸਤੇ ਵਰਤਿਆ ਜਾਊਗਾ? ਜਿਵੇਂ ਦਲਜੀਤ ਦੀ ਫਿਲਮ ਦਾ ਪੈਸਾ ਕਹਿੰਦੇ ਸੀ, ਕਹਿੰਦੇ ਜੀ ਕਿ ਅੱਤਵਾਦ ਵਾਸਤੇ ਵਰਤਿਆ ਜਾਊ, ਭਾਰਤ ਦੇ ਵਿੱਚ ਅਟੈਕ ਹੋਣਗੇ। ਹਾਲਾਂਕਿ ਦਲਜੀਤ ਦਾ ਵਿਰੋਧ ਇਸ ਕਰਕੇ ਸੀ ਕਿਉਂਕਿ ਉਹ ਪੰਜਾਬ ਦਾ ਪੁੱਤ ਪੰਜਾਬ ਦੇ ਨਾਲ ਖੜਦਾ, ਕਿਸਾਨ ਅੰਦੋਲਨ 'ਚ ਵੀ ਖੜਾ, ਹੁਣ ਹੜ੍ਹਾਂ 'ਚ ਵੀ ਖੜਾ। ਦਲਜੀਤ ਦੀ ਫਿਲਮ ਜੇ ਰਿਲੀਜ਼ ਹੋਣੀ ਚਾਹੀਦੀ ਸੀ ਤਾਂ ਮੈਂ ਕਹਿਣਾ ਮੈਚ ਵੀ ਭਾਵੇਂ ਹੋ ਜਾਂਦਾ, ਪਰ ਮੈਚ ਦੇ ਕੀ ਆ ਦਿਨ ਦੇਖ ਲਓ ਕਿਹੜੇ ਆ ਯਾਰ, ਅਜੇ 145 ਦਿਨ ਹੋਇਆ, 26 ਜਿਹੜੇ ਕੀ ਆ ਨੌਜਵਾਨ ਜਿਹੜੇ ਕੀ ਆ ਮਾਰ ਦਿੱਤੇ ਗਏ ਸੀਗੇ ਪਹਿਲਗਾਮ ਦੇ ਵਿੱਚ, ਉਹਨਾਂ ਨੇ ਤਾਂ ਅਜੇ ਬਰਸੀ ਵੀ ਨਹੀਂ ਮਨਾਈ ਸਾਲ ਵਾਲੀ। ਤੇ ਸਾਡਾ ਮੈਂ ਕਹਿਣਾ ਪ੍ਰਧਾਨ ਮੰਤਰੀ ਜਿਹੜਾ ਕਹਿੰਦਾ ਕੀ ਆ ਮੈਂ ਯੂਕਰੇਨ ਤੇ ਰਸ਼ੀਆ ਦੀ ਵਾਰ ਵੀ ਕਹਿੰਦਾ ਕੀ ਆ ਰੁਕਵਾ ਸਕਦਾ, ਉਹ ਬੰਦੇ ਤੋਂ ਕੀ ਇੱਕ ਮੈਚ ਨਹੀਂ ਰੁਕਵਾਇਆ ਗਿਆ। ਇੱਕ ਪਾਸੇ ਤਾਂ ਕਹਿੰਦਾ ਖੂਨ ਤੇ ਪਾਣੀ ਇਕੱਠਾ ਨਹੀਂ ਚੱਲਦਾ, ਪਰ ਖੂਨ ਤੇ ਖੇਡ ਵੀ ਕੀ ਆ ਚੱਲਣੇ ਨਹੀਂ ਚਾਹੀਦੇ, ਫਿਰ ਉਹ ਵੀ ਬੰਦ ਕਰ ਦਿਓ। ਮੈਂ ਕਹਿੰਦਾ ਕੱਲ ਵਾਲਾ ਮੈਚ ਅਸੀਂ ਕੀ ਆ ਮੈਂ ਕਹਿੰਦਾ ਜਿੱਤ ਕੇ ਵੀ ਹਾਰੇ ਆ, ਅਖਲਾਕੀ ਤੌਰ ਤੇ ਕੀ ਆ ਸਾਡੇ ਮੁਲਕ ਦੀ ਹਾਰ ਹੋਈ ਆ। ਤੇ ਮੈਂ ਇਸ ਗੱਲ ਦਾ ਸਵਾਲ ਕੀ ਆ ਇੰਡੀਆ ਦੇ ਪਲੇਅਰਾਂ ਤੇ ਜ਼ਰੂਰ ਉਠਾਉਣਾ ਵੀ ਕਿ ਘੱਟੋ ਘੱਟ ਪਲੇਅਰ ਕੋਈ ਜਵਾਬ ਦੇ ਸਕਦੇ ਸੀ ਇਸ ਨੂੰ ਕੀ ਆ ਟੂਰਨਾਮੈਂਟ ਖੇਡਣ ਤੋਂ ਆਪਦਾ ਨਾਮ ਵਾਪਸ ਲੈ ਸਕਦੇ ਸੀ। ਮੈਂ ਕਹਿੰਦਾ ਮੁਲਕ ਦੇ ਸਾਡੇ ਦੇ ਲੋਕ ਨਾ ਤੁਹਾਨੂੰ ਸਿਰ ਤੇ ਚੱਕ ਲੈਂਦੇ। ਇੱਕ ਬੀਜੇਪੀ ਨੂੰ ਜ਼ਰੂਰ ਸਵਾਲ ਕਰਦਾ ਕਿ ਸਾਡਾ ਕੁੱਤਾ ਕੁੱਤਾ ਤੇ ਸੋਡਾ ਕੁੱਤਾ ਟੌਮੀ ਕਿਵੇਂ ਆ? ਦਲਜੀਤ ਦੀ ਫਿਲਮ ਚੱਲਣ ਵਾਸਤੇ ਜੇ ਦਿਲਜੀਤ ਦੀ ਫਿਲਮ ਰੋਕਣ ਵਾਸਤੇ ਤੁਹਾਡੇ ਜਿਹੜੇ ਵਰਕਰ ਸੜਕਾਂ ਤੇ ਉਤਰ ਕੇ ਕੀ ਆ ਥੀਏਟਰ ਕੀ ਆ ਮਚਾਉਣ ਵਾਸਤੇ ਤਿਆਰ ਸੀਗੇ, ਫਿਰ ਉਹ ਅਮਿਤ ਸ਼ਾਹ, ਮੋਦੀ ਤੇ ਜੈ ਸ਼ਾਹ ਦੇ ਪੁਤਲੇ ਕਿਉਂ ਨਹੀਂ ਫੂਕਦੇ ਹੁਣ? ਮੈਂ ਕਹਿੰਦਾ ਖੇਡ ਦੇ ਨਾਲ ਕੀ ਆ ਖੂਨ ਨੂੰ ਵਹਾਉਣਾ ਰੋਕਿਆ ਜਾ ਸਕਦਾ, ਪਰ ਉਹਦੇ ਵਾਸਤੇ ਕੀ ਆ ਰਾਜਨੀਤੀ ਸੁਹਿਰਦ ਚਾਹੀਦੀ ਆ, ਕਿਉਂਕਿ ਇਸੇ ਖੂਨ ਦੇ ਤਿਲਕ ਲਾ ਲਾ ਕੇ ਇਹ ਕੀ ਆ ਪ੍ਰਧਾਨ ਮੰਤਰੀ ਦੀਆਂ ਕੁਰਸੀਆਂ ਤੇ ਬੈਠੇ ਆ। ਅਸੀਂ ਸਾਰੇ ਜਾਣਦੇ ਕਿ ਪੁਲਵਾਮਾ ਅਟੈਕ ਤੋਂ ਬਾਅਦ ਕੀ ਆ ਸਰਕਾਰ ਰਿਪੀਟ ਕੀਤੀ ਸੀ, ਤੇ ਅਸੀਂ ਜਾਣਦੇ ਆ ਜਦੋਂ ਵੀ ਅਗਲੀ ਇਲੈਕਸ਼ਨ ਆਉਣੀ ਆ ਉਦੋਂ ਫਿਰ ਕੋਈ ਇਹੋ ਜਿਹਾ ਵਰਤਾਰਾ ਵਾਪਰ ਹੀ ਜਾਣਾ ਜਿੱਥੇ ਹਿੰਦੂ ਮੁਸਲਮਾਨ ਦਾ ਫਸਾਦ ਖੜਾ ਹੋਣਾ ਹੀ ਹੋਣਾ। ਇਸ ਕਰਕੇ ਇਹਨਾਂ ਦੇ ਪਟਿਆਲੇ ਕੁੱਤੇ ਤਾਂ ਨਹੀਂ ਭੌਂਕਦੇ, ਪਰ ਤੁਹਾਡਾ ਸਵਾਲ ਕਰਨਾ ਜੇ ਬਣਦਾ ਤਾਂ ਸਵਾਲ ਜ਼ਰੂਰ ਕਰਿਓ।